ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਸੂਟ ਦਾ ਪ੍ਰਿੰਟ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ। ਕਲਰ ਪ੍ਰਿੰਟਿੰਗ ਬਹੁਤ ਹੀ ਪਿਆਰੀ ਹੈ ਜੀ, ਬਹੁਤ ਸੋਹਣੀ ਹੈ ਜੀ। ਇਹਦੇ ਨਾਲ ਤੁਹਾਨੂੰ ਜੀ ਪਲੇਨ ਬਾਟਮ ਮਿਲੂਗੀ ਜੀ, ਪਲੇਨ ਬਾਟਮ। ਥੋੜਾ ਥੋੜਾ ਇਹਦੇ ਵਿੱਚ ਆਰੀ ਦਾ ਕੰਮ ਹੋਇਆ ਹੋਇਆ ਜੀ। ਸਾਰੀ ਸ਼ਰਟ ਵਿੱਚ ਤੁਹਾਨੂੰ ਆਰੀ ਦਾ ਕੰਮ ਮਿਲੂਗਾ। ਗਲੇ ਤੇ ਤੁਹਾਨੂੰ ਇਦਾਂ ਦੀ ਪੱਟੀ ਮਿਲੂਗੀ ਜੀ, ਬਹੁਤ ਸੋਹਣੀ ਤੁਹਾਨੂੰ ਗਲੇ ਤੇ ਪੱਟੀ ਮਿਲੂਗੀ ਜੀ। ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਹੀ ਪਿਆਰਾ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਬਹੁਤ ਪਿਆਰਾ ਡਬਲ ਸ਼ੇਡ ਪਿਓਰ ਦਾ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੋਲਾਂ ਸੌ ਰੁਪਿਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਸੋਲਾਂ ਸੌ ਰੁਪਿਆ। ਕਿਸੇ ਨੂੰ ਵੀ ਐਦਾਂ ਦੇ ਸੂਟ ਦੀ ਨੀਡ ਹੋਵੇ ਤਾਂ ਸਾਤੋਂ ਬਾਏ ਕਰ ਸਕਦੇ ਆ ਜੀ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ ਜੀ, ਵਿਦਆਊਟ ਲਾਈਨਿੰਗ। ਬਹੁਤ ਹੀ ਪਿਆਰੇ ਸੂਟਾਂ ਦੇ ਕਲਰ ਹੈ ਜੀ। ਇਹ ਸਟਾਕ ਅਸੀਂ ਹੁਣ ਕਲੀਅਰ ਕਰ ਰਹੇ ਹਾਂ ਜੀ ਗਰਮੀਆਂ ਵਾਲਾ, ਤਾਂ ਕਰਕੇ ਇਹਨਾਂ ਦੀ ਰੇਂਜ ਬਹੁਤ ਘੱਟ ਰੱਖੀ ਹੈ ਜੀ। ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ, ਬਹੁਤ ਹੀ ਪਿਆਰਾ ਥ੍ਰੈਡ ਵਰਕ ਹੋਇਆ ਵਾ ਜੀ, ਬਹੁਤ ਸੋਹਣਾ ਥ੍ਰੈਡ ਵਰਕ ਹੋਇਆ ਵਾ ਜੀ, ਬਹੁਤ ਪਿਆਰਾ ਸਿੱਪੀ ਟੱਚ ਦਿੱਤਾ ਵਾ। ਗਲੇ ਦੀ ਪੱਟੀ ਚੈੱਕ ਕਰੋ ਜੀ, ਕਿੰਨੀ ਪਿਆਰੀ ਆ। ਪਿਓਰ ਕਾਟਨ ਦਾ ਸੂਟ ਹੈ ਜੀ, ਨਾਲ ਬਹੁਤ ਹੀ ਪਿਆਰੀ ਤੁਹਾਨੂੰ ਬਾਟਮ ਮਿਲੂਗੀ ਜੀ। ਕੋਈ ਇਹਦਾ ਜੀ ਕਲਰ ਨਹੀਂ ਜਾਣਾ, ਕੋਈ ਇਹਦਾ ਕੋਈ ਫਰਕ। ਪਿਓਰ ਕਾਟਨ ਹੈ ਜੀ, ਵਧੀਆ ਵਾਲੀ ਕਾਟਨ ਹੈ, ਬਹੁਤ ਸੋਹਣੀ। ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਪਿਓਰ ਦਾ ਦੁਪੱਟਾ ਮਿਲੂਗਾ ਜੀ, ਬਹੁਤ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਸੋਲਾਂ ਸੌ ਰੁਪਿਆ। ਸੋਲਾਂ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪਿੰਕ ਕਲਰ ਦਾ ਸੂਟ ਹੈ ਜੀ। ਲੀਲਨ ਕਾਟਨ ਦਾ ਸੂਟ ਹੈ ਜੀ, ਸੌ ਪਰਸੈਂਟ ਲੀਲਨ ਕਾਟਨ ਹੈ ਜੀ। ਸੂਟ ਦਾ ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ। ਸੂਟ ਦਾ ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ। ਬਹੁਤ ਸੋਹਣਾ ਸੂਟ ਦਾ ਵਰਕ ਹੈ ਜੀ। ਦੇਖੋ ਜੀ, ਐਦਾਂ ਵਰਕ ਨਾਲ ਕਲੀਆਂ ਬਣੀਆਂ ਵੀਆਂ ਬਹੁਤ ਪਿਆਰੀਆਂ, ਬਹੁਤ ਪਿਆਰਾ ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਬਣਾਇਆ ਹੋਇਆ ਜੀ। ਲੀਲਨ ਕਾਟਨ ਹੈ ਜੀ, ਸੌ ਪਰਸੈਂਟ ਲੀਲਨ ਕਾਟਨ। ਤੁਸੀਂ ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ। ਬਹੁਤ ਹੀ ਪਿਆਰਾ ਕੱਟ ਵਰਕ ਦਾ ਪਿੰਕ ਕਲਰ ਦਾ ਸੂਟ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ। ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਚੈੱਕ ਹੈ ਦੁਪੱਟੇ 'ਚ ਬਣਿਆ ਵਾ, ਬਹੁਤ ਪਿਆਰਾ ਦੁਪੱਟੇ ਵਿੱਚ ਤੁਹਾਨੂੰ ਚੈੱਕ ਬਣਿਆ ਵਾ ਮਿਲੂਗਾ, ਲਾਈਨ ਲਾਈਨਾਂ ਬਣੀਆਂ ਹੋਈਆਂ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ। ਆਲ ਓਵਰ ਪੰਜ ਮੀਟਰ ਕੱਪੜਾ ਹੈ ਜੀ, ਬਹੁਤ ਪਿਆਰਾ ਕੱਪੜਾ ਹੈ ਜੀ। ਲੀਲਨ ਕਾਟਨ ਜਿਹੜੇ ਇਹ ਸੂਟ ਪਾਉਣੇ ਆ ਜੀ, ਬਹੁਤ ਪਿਆਰੀ ਹੈ। ਦੋਹੇ ਮੌਸਮਾਂ 'ਚ ਸੂਟ ਪਈ ਜਾਂਦਾ ਜੀ, ਐਦਾਂ ਦੀ ਗੱਲ ਨਹੀਂ ਇਹਨੂੰ ਤੁਸੀਂ ਗਰਮੀ 'ਚ ਪਾਉਣਾ ਹੈ, ਲਾਈਨਿੰਗ ਲਾ ਕੇ ਸ਼ਰਟ ਬਣਾ ਲਿਓ ਤੁਸੀਂ, ਇਹ ਸਰਦੀ 'ਚ ਵੀ ਸੂਟ ਪਾ ਸਕਦੇ ਆ ਜੀ। ਬਹੁਤ ਸੋਹਣਾ ਸੂਟ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਦਾ ਕਲਰ ਹੈ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਦਾ ਕਲਰ ਹੈ ਜੀ, ਬਹੁਤ ਪਿਆਰਾ ਲੀਲਨ ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ। ਸੂਟ ਦੇ ਗਲੇ ਤੇ ਵੀ ਐਦਾਂ ਤੁਹਾਨੂੰ ਵਰਕ ਮਿਲੂਗਾ, ਬਹੁਤ ਪਿਆਰਾ ਜੀ। ਸੂਟ ਦਾ ਕੱਪੜਾ ਬਹੁਤ ਪਿਆਰਾ ਹੈ ਜੀ। ਕੱਲੀ ਸ਼ਰਟ 'ਚ ਲਾਈਨਿੰਗ ਲਾ ਕੇ ਸਟਿਚ ਕਰਿਓ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ ਜੀ, ਬਹੁਤ ਸੋਹਣਾ ਲੀਲਨ ਕਾਟਨ ਦਾ ਸੂਟ ਹੈ ਜੀ। ਤੁਸੀਂ ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ ਕੱਟ ਵਰਕ ਬਣਿਆ ਹੋਇਆ ਦੁਪੱਟੇ ਤੇ ਜੀ। ਪਲੀਜ਼ ਜੀ ਸੂਟਾਂ ਦੇ ਸਕਰੀਨਸ਼ਾਟ ਨਾ ਜੀ ਨਾਲ ਦੀ ਨਾਲ ਲੈ ਕੇ ਭੇਜਿਆ ਕਰੋ। ਤੁਸੀਂ ਨਾ ਕਾਫੀ ਦੇਰ ਬਾਅਦ ਵੀਡੀਓ ਦਾ ਸੂਟ ਭੇਜਦੇ ਆ ਜੀ, ਉਹ ਸੂਟ ਸਾਡੇ ਵੀ ਸਮਝ 'ਚ ਨਹੀਂ ਆਉਂਦਾ ਤੁਸੀਂ ਕਿਹੜੇ ਸੂਟ ਦੀ ਗੱਲ ਕਰਦੇ ਆ, ਕਿਉਂਕਿ ਸਟਾਕ ਸੇਲ ਹੋ ਜਾਂਦਾ ਹੈ ਜੀ। ਸੂਟ ਦਾ ਵਰਕ ਦੇਖੋ ਕਿੰਨਾ ਵਧੀਆ ਜੀ। ਜਿਵੇਂ ਤੁਸੀਂ ਅੱਜ ਇਹ ਵੀਡੀਓ ਦੇਖ ਲਈ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ ਜੀ। ਜੇ ਸਾਡੇ ਕੋਲ ਹੋਇਆ ਤਾਂ ਅਸੀਂ ਤੁਹਾਨੂੰ ਜ਼ਰੂਰ ਪਾਰਸਲ ਕਰੂੰਗੇ ਜੀ। ਤੁਸੀਂ ਸਿਰਫ ਆਪਣਾ ਐਡਰੈਸ ਸੈਂਡ ਕਰਨਾ ਹੈ ਜੀ। ਸਕਰੀਨ ਤੇ ਦੇਖੋ ਜੀ ਤੁਹਾਨੂੰ ਨੰਬਰ ਸ਼ੋਅ ਹੁੰਦਾ, ਨੰਬਰ ਸ਼ੋਅ ਹੁੰਦਾ। ਜੇ ਤੁਹਾਨੂੰ ਸਕਰੀਨਸ਼ਾਟ ਨਹੀਂ ਲੈਣਾ ਚਾਹੁੰਦਾ ਤਾਂ ਤੁਸੀਂ ਮੈਨੂੰ ਜਦੇ ਕਾਲ ਕਰ ਲਿਆ ਕਰੋ ਜੀ ਵੀ ਆਹ ਸੂਟ ਹੈ ਜੀ, ਕਿੰਨੇ ਦਾ, ਕੀ ਪ੍ਰਾਈਜ਼ ਹੈ। ਵੈਸੇ ਸੋਲਾਂ ਸੌ ਆ, ਅਸੀਂ ਨਾਲ ਦੀ ਨਾਲ ਤੁਹਾਨੂੰ ਪ੍ਰਾਈਜ਼ ਦੱਸ ਰਹੇ ਹਾਂ ਜੀ। ਆਲ ਓਵਰ ਪੰਜ ਮੀਟਰ ਤੁਹਾਨੂੰ ਕੱਪੜਾ ਮਿਲੂਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਚੈੱਕ ਕਰੋ ਜੀ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਸੂਟ ਹੈ ਜੀ ਇਹ, ਬਹੁਤ ਪਿਆਰਾ। ਸੂਟ ਦਾ ਵਰਕ ਚੈੱਕ ਕਰੋ ਜੀ ਕਿੰਨਾ ਸੋਹਣਾ ਹੈ। ਆਹ ਦੇਖੋ ਜੀ, ਸੂਟ ਦੇ ਘੇਰੇ ਤੇ ਤੁਹਾਨੂੰ ਕੱਟ ਵਰਕ ਦਾ ਵਰਕ ਮਿਲੂਗਾ ਜੀ। ਬਹੁਤ ਸੋਹਣੀ ਸਾਰੀ ਸ਼ਰਟ 'ਚ ਤੁਹਾਨੂੰ ਬੂਟੀ ਮਿਲੂਗੀ ਜੀ। ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ। ਬਹੁਤ ਪਿਆਰੀ ਮੈਚਿੰਗ ਹੈ ਜੀ। ਨਾਲ ਤੁਹਾਨੂੰ ਪਿਓਰ ਦਾ ਹੀ ਦੁਪੱਟਾ ਮਿਲੂਗਾ ਜੀ, ਪਿਓਰ ਦਾ ਤੁਹਾਨੂੰ ਬਹੁਤ ਸੋਹਣਾ ਦੁਪੱਟਾ ਮਿਲੂਗਾ, ਬਹੁਤ ਸੋਹਣਾ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੋਲਾਂ ਸੌ ਰੁਪਿਆ, ਸੋਲਾਂ ਸੌ ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਸੂਟ ਦਾ ਵਰਕ ਚੈੱਕ ਕਰੋ, ਸੂਟ ਦਾ ਪ੍ਰਿੰਟਿੰਗ ਚੈੱਕ ਕਰੋ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ, ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਬਹੁਤ ਹੀ ਪਿਆਰਾ ਕੱਪੜਾ ਹੈ ਜੀ, ਬਹੁਤ ਸੋਹਣਾ। ਇਹਦੇ ਨਾਲ ਵੀ ਤੁਹਾਨੂੰ ਪਲੇਨ ਬਾਟਮ ਮਿਲੂਗੀ ਜੀ, ਪਲੇਨ ਤੁਹਾਨੂੰ ਢਾਈ ਮੀਟਰ ਦੀ ਬਾਟਮ ਮਿਲੂਗੀ ਜੀ। ਬਾਟਮ ਚੈੱਕ ਕਰੋ ਜੀ, ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ, ਪਲੇਨ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਪਿਆਰਾ ਸੂਟ ਦਾ ਪ੍ਰਾਈਸ ਹੈਗਾ ਜੀ ਓਨਲੀ ਸੋਲਾਂ ਸੌ ਰੁਪਈਆ, ਓਨਲੀ ਸੋਲਾਂ ਸੌ ਆ ਜੀ। ਸਟਾਕ ਕਲੀਅਰ ਕਰ ਰਹੇ ਹਾਂ ਜੀ ਅਸੀਂ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਸੂਟ ਹੈ ਜੀ, ਬਹੁਤ ਪਿਆਰੀ ਕਾਟਨ ਹੈ ਜੀ। ਕਈ ਮੇਰੀਆਂ ਭੈਣਾਂ ਕਾਲ ਕਰਦੀਆਂ ਬਹੁਤ ਦੇਰ ਬਾਅਦ ਵੀ ਇਹ ਸੂਟ ਐਦਾਂ ਜੀ ਸਾਡੇ ਦਿਮਾਗ 'ਚ ਨਹੀਂ ਆਉਂਦਾ ਸੂਟ। ਤੁਸੀਂ ਤੁਹਾਨੂੰ ਨਹੀਂ ਸਕਰੀਨਸ਼ਾਟ ਲੈਣਾ ਆਉਂਦਾ ਤਾਂ ਆਪਣੇ ਬੱਚਿਆਂ ਤੋਂ ਸਕਰੀਨਸ਼ਾਟ ਕਰਵਾ ਕੇ ਸੈਂਡ ਕਰਿਆ ਕਰੋ, ਤਦੇ ਅਸੀਂ ਤੁਹਾਨੂੰ ਸੂਟ ਬਾਰੇ ਦੱਸ ਸਕਦੇ ਹਾਂ ਕਿ ਸੂਟ ਸਾਡੇ ਪਾਸ ਹੈ ਜਾਂ ਨਹੀਂ ਜਾਂ ਰੇਟ ਕੀ ਆ। ਠੀਕ ਹੈ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਦੱਬ ਕੇ ਸ਼ੇਅਰ ਕਰਿਆ ਕਰੋ, ਕਿਉਂਕਿ ਸਾਰੀਆਂ ਭੈਣਾਂ ਤੱਕ ਸੋਹਣੇ ਸੋਹਣੇ ਸੂਟ ਪਹੁੰਚ ਸਕਣ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।